ਕੂੜਾ ਮੁਕਤ ਸ਼ਹਿਰ ਦੇ ਟੀਚੇ ਨੂੰ ਪ੍ਰਾਪਤ ਕਰਨ ਲਈ ਇੱਕ ਕਦਮ ਅੱਗੇ ਵਧਦੇ ਹੋਏ ਲੁਧਿਆਣਾ ਉੱਤਰੀ ਦੇ ਵਿਧਾਇਕ ਮਦਨ ਲਾਲ ਬੱਗਾ ਅਤੇ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਨੇ ਸ਼ੁੱਕਰਵਾਰ ਨੂੰ ਚਾਂਦ ਸਿਨੇਮਾ ਨੇੜੇ ਮੰਨਾ ਸਿੰਘ ਨਗਰ ਵਿਖੇ ਲਗਾਏ ਗਏ ਸਟੈਟਿਕ ਕੰਪੈਕਟਰਾਂ ਦਾ ਉਦਘਾਟਨ ਕੀਤਾ। ਜਿਸ ਬਾਰੇ ਜਾਣਕਾਰੀ ਦਿੰਦਿਆਂ ਵਿਧਾਇਕ ਬੱਗਾ ਨੇ ਦੱਸਿਆ ਕਿ ਇਹ static compactor smart city mission ਤਹਿਤ ਲਗਾਏ ਗਏ ਹਨ। ਇਸ ਪ੍ਰੋਜੈਕਟ ਤਹਿਤ ਸ਼ਹਿਰ ਭਰ ਵਿੱਚ ਕੁੱਲ ਬਾਈ ਥਾਵਾਂ ਤੇ ਲਗਭਗ ਤੇਤੀ ਪੁਆਇੰਟ ਪੰਜਾਹ ਕਰੋੜ ਰੁਪਏ ਦੀ ਲਾਗਤ ਨਾਲ ਸਟੈਟਿਕ ਕੰਪੈਕਟਰ ਲਗਾਏ ਜਾ ਰਹੇ ਹਨ। ਸਟੈਟਿਕ ਕੰਪੈਕਟਰ ਸਾਈਟ ਦਾ ਉਦਘਾਟਨ ਕਰਨ ਤੋਂ ਬਾਅਦ ਵਿਧਾਇਕ ਬੱਗਾ ਅਤੇ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਨੇ ਜਲੰਧਰ ਬਾਈਪਾਸ ਨੇੜੇ ਅਸ਼ੋਕ ਨਗਰ ਵਿੱਚ ਖੁੱਲ੍ਹੀ ਸੈਕੰਡਰੀ ਡੰਪ ਸਾਈਟ ਨੂੰ ਵੀ ਹਟਾ ਦਿੱਤਾ। ਇਸ ਦੌਰਾਨ ਵਿਧਾਇਕ ਬੱਗਾ ਤੇ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਨੇ ਸ਼ਹਿਰ ਵਾਸੀਆਂ ਨੂੰ ਗਿੱਲਾ ਅਤੇ ਸੁੱਕਾ ਕੂੜਾ ਵੱਖ-ਵੱਖ ਕਰਕੇ ਕੂੜਾ ਇਕੱਠਾ ਕਰਨ ਵਾਲਿਆਂ ਨੂੰ ਸੌਂਪ ਕੇ ਕੂੜਾ ਪ੍ਰਬੰਧਨ ਵਿੱਚ ਅਧਿਕਾਰੀਆਂ ਦਾ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ। ਉਹਨਾਂ ਸ਼ਹਿਰ ਵਾਸੀਆਂ ਨੂੰ ਖੁੱਲ੍ਹੇ ਵਿੱਚ ਕੂੜਾ ਨਾ ਸੁੱਟਣ ਦੀ ਵੀ ਅਪੀਲ ਕੀਤੀ।
ਕਈ ਕਈ ਜਗ੍ਹਾ ਤੇ ਸਾਡੇ ਮਹੱਲਿਆਂ ਦੇ ਵਿੱਚ ਡੈਂਪ ਬਣੇ ਸੀ, ਜਿੱਥੇ ਕਲੈਕਸ਼ਨ ਕਰਕੇ ਕੂੜਾ ਸੁੱਟਿਆ ਜਾਂਦਾ, ਉੱਥੋਂ ਕਲੈਕਸ਼ਨ ਕਰਕੇ ਤੇ ਬਾਹਰ ਲੈ ਕੇ ਜਾਂਦੇ ਸੀਗੇ। ਪਰ ਜਦੋਂ ਦੀ ਲੋਕਾਂ ਨੇ ਸਰਕਾਰ ਬਣਾਈ ਹੈ, ਲੋਕਾਂ ਦੇ ਪਿਆਰ, ਲੋਕਾਂ ਦੇ ਆਸ਼ੀਰਵਾਦ ਦੇ ਨਾਲ ਸਰਕਾਰ ਨੇ ਡਿਵੈਲਪਮੈਂਟ ਦੀਆਂ ਪੁਲਾਂਘਾਂ ਪੱਟਦੇ ਹੋਏ ਅੱਜ ਇਸ ਦਾ ਪਾਰਟ, ਜਿਸ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਦੋ ਕੰਪੈਕਟਰ ਜਿਹੜੇ ਬਣੇ ਨੇ, ਜੋ ਤਿਆਰ ਹੋ ਗਏ ਨੇ, ਜਿਹਦਾ ਅੱਜ ਇੱਕਦਮ ਮਹੂਰਤ ਕਰ ਦਿੱਤਾ। ਤਕਰੀਬਨ ਪੰਜ ਕਰੋੜ ਦੀ ਲਾਗਤ ਦੇ ਨਾਲ ਇਹ ਕੰਪੈਕਟਰ ਤਿਆਰ ਹੋਏ ਨੇ, ਜਿਹਦੇ ਵਿੱਚ ਬਿਲਡਿੰਗ ਔਰ ਸਾਰੀ ਮਸ਼ੀਨਰੀ ਔਰ ਜਿੰਨੇ ਜਿੰਨੇ ਵੀ ਆਸ-ਪਾਸ ਦੇ ਵਾਰਡ ਨੇ, ਜਿਹਨੂੰ ਤਿੰਨ ਚਾਰ ਵਾਰਡਾਂ ਦੇ ਵਿੱਚ ਜਿੰਨਾ ਕੂੜਾ ਹੈ ਮਹੱਲਿਆਂ ਦੇ ਵਿੱਚ ਇਕੱਠਾ ਹੁੰਦਾ ਸੀ, ਅੱਜ ਇਸ ਕੰਪੈਕਟਰ ਤੇ ਆ ਜਾਏਗਾ। ਆਉਣ ਦੇ ਨਾਲ ਇਲਾਕਾ ਨਿਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲ ਜਾਣੀ ਹੈ। ਔਰ ਖਾਸ ਤੌਰ ਤੇ ਜਿਹੜਾ ਸਾਡਾ ਕਈ ਜਗ੍ਹਾ ਤੇ ਸੜਕਾਂ ਤੇ ਜਾਂ ਮੁਹੱਲਿਆਂ ਦੇ ਗਲੀਆਂ ਦੇ ਵਿੱਚ ਕੂੜਾ ਪਿਆ ਹੁੰਦਾ ਸੀ, ਅੱਜ ਤੋਂ ਬਾਅਦ ਰਿਮੂਵ ਹੋ ਕੇ ਸਾਰਾ ਸਾਫ਼ ਇੱਥੇ ਆ ਜਾਏਗਾ। ਔਰ ਸ਼ਹਿਰ ਨੂੰ ਸਾਫ਼ ਸੁਥਰਾ ਕਰਨ ਵਾਸਤੇ, ਸ਼ਹਿਰ ਨੂੰ ਖੂਬਸੂਰਤ ਬਣਾਉਣ ਵਾਸਤੇ ਜੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੀ ਟੀਮ ਨੇ ਰਲ ਮਿਲ ਕੇ ਜੋ ਡਿਵੈਲਪਮੈਂਟ ਦੇ ਕੰਮ, ਜਿੱਥੇ ਜਿੱਥੇ ਵੀ ਆਪਾਂ ਨੂੰ ਲੋੜ ਹੈ ਗ੍ਰੀਨਰੀ ਸੀ, ਗ੍ਰੀਨਰੀ ਕਰ ਰਹੇ ਹਾਂ। ਜਿੱਥੇ ਜਿੱਥੇ ਕੋਈ ਬਿਲਡਿੰਗ ਦਾ ਸਿਸਟਮ ਆ, ਉਹਨੂੰ ਬਣਾ ਕੇ ਅਸੀਂ ਲੋਕਾਂ ਦੇ ਵਾਸਤੇ ਸਹੂਲਤ ਦੇ ਰਹੇ ਹਾਂ। ਔਰ ਇਹ ਪੰਜ ਕਰੋੜ ਦੀ ਲਾਗਤ ਨਾਲ ਜਿੱਥੇ ਲੋਕਾਂ ਨੂੰ ਬੈਨੀਫਿਟ ਮਿਲਣਾ, ਉੱਥੇ ਆਸ ਹੈ ਕਿ ਸ਼ਹਿਰ ਨੂੰ ਖੂਬਸੂਰਤ ਬਣਾਉਣ ਦੇ ਵਿੱਚ ਬੜਾ ਯੋਗਦਾਨ ਹੋਣਾ ਹੈ। ਮੈਂ ਧੰਨਵਾਦ ਕਰਦਾ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਆਹ ਪਿਛਲੀਆਂ ਸਰਕਾਰਾਂ ਰਵਾਇਤੀ ਪਾਰਟੀ ਹੁੰਦੀਆਂ ਸੀ, ਆਖਰੀ ਸਾਲ 'ਚ ਕੰਮ ਕਰਦੀਆਂ ਸੀ, ਤੁਸੀਂ ਜਾਣਦੇ ਹੀ ਹੋ। ਪਰ ਪਹਿਲੀ ਸਰਕਾਰ ਹੈ ਜਿਹਨੇ ਡੇਢ ਸਾਲ ਦੇ ਟਾਈਮ ਦੇ ਵਿੱਚ ਕਰੋੜਾਂ ਦੇ ਪ੍ਰੋਜੈਕਟ, ਕਰੋੜਾਂ ਦੇ ਕੰਮ ਜਿਹੜੇ ਆਨਲਾਈਨ ਕਰ ਦਿੱਤੇ ਔਰ ਇੱਕ ਇੱਕ ਟੈਕਸ ਦਾ ਪੈਸਾ ਸਰਕਾਰ ਦੇ ਲੋਕਾਂ ਦਾ ਅੱਜ ਲੋਕਾਂ ਦੇ ਵਿੱਚ ਜਾ ਰਿਹਾ, ਉਹ ਡਿਵੈਲਪਮੈਂਟ ਹੋ ਰਹੀ ਹੈ। ਮੈਂ ਆਪਣੇ ਹਲਕੇ ਦੀ ਗੱਲ ਕਰ ਰਿਹਾ ਹਾਂ ਕਿ ਮਿਸਾ ਖੜੇ ਨੇ ਤਕਰੀਬਨ ਅਠਾਈ ਤੀਹ ਕਰੋੜ ਦੇ ਕੰਮ ਜਿਹੜੇ ਅਸੀਂ ਪਾਈਪਲਾਈਨ ਦੇ ਚੱਲ ਰਹੇ ਨੇ ਮੇਰੇ, ਔਰ ਜਿਸ ਦੇ ਵਿੱਚ ਅੱਜ ਪੰਜ ਕਰੋੜ ਦੀ ਲਾਗਤ ਨਾਲ ਦੋ ਕੰਪੈਕਟਰ ਦੇ ਜਿਹੜੇ ਇਹ ਹੁਣ ਮੂਰਤ ਕਰਤਾ। ਇੱਕ ਦੋ ਦਿਨ ਤੱਕ ਜਿਹੜਾ ਪਰਲਾ ਜਲੰਧਰ ਬਾਈਪਾਸ ਚੌਂਕ ਦਾ ਬਣਾ ਸਬਜ਼ੀ ਮੰਡੀ ਦੇ ਬਾਹਰ ਆ, ਉਹ ਵੀ ਚਾਲੂ ਹੋ ਜਾਣਾ। ਇਹ ਮੇਰੇ ਹਲਕੇ ਨੂੰ ਕਾਫੀ ਸਹੂਲਤ ਮਿਲ ਜਾਣੀ ਹੈ। ਔਰ ਇਹ ਨਹੀਂ ਹੈ ਕਿ ਸਾਰਾ ਲੁਧਿਆਣਾ, ਜਿੰਨੇ ਵੀ ਜ਼ੋਨ ਨੇ ਸਾਡੇ ਚਾਰਾਂ ਜ਼ੋਨਾਂ ਦੇ ਵਿੱਚ ਔਰ ਜਿੰਨੇ ਕਨਸਟੀਚੁਐਂਸੀਆਂ ਸਾਡੇ ਐਮਐਲਏ ਸਾਹਿਬਾਨ ਦੀਆਂ ਹੈਗੀਆਂ ਨੇ, ਸਾਰੇ ਵਿੱਚ ਕੰਪੈਕਟਰ ਲੱਗਦੇ ਨੇ।
ਕਿਸ ਦਾ ਅੱਜ ਮਹੂਰਤ ਹੋ ਜਾਣਾ, ਕਿਸ ਦਾ ਕੱਲ੍ਹ ਮਹੂਰਤ ਹੋਣਾ, ਦੋ ਚਾਰ ਪੰਜ ਦਿਨ ਦੇ ਵਿੱਚ ਅਸੀਂ ਤਕਰੀਬਨ ਸਾਰੇ ਮਹੂਰਤ ਕਰ ਦੇਣੇ ਕਮਿਸ਼ਨਰ ਸਾਹਿਬ ਨੇ। ਔਰ ਇਸ ਦੇ ਨਾਲ ਇੱਕ ਬਹੁਤ ਵਧੀਆ ਮੈਸੇਜ ਹੈ ਔਰ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਹੁਣ ਸੜਕਾਂ ਤੇ ਕੂੜਾ ਨਾ ਸੁੱਟੋ। ਤੁਹਾਡੇ ਘਰੋਂ ਕਲੈਕਸ਼ਨ ਹੋਏਗੀ, ਘਰੋਂ ਕਲੈਕਸ਼ਨ ਹੋਣ ਤੋਂ ਬਾਅਦ ਇੱਥੇ ਡੈਂਪ ਤੇ ਆ ਜਾਏਗੀ, ਇੱਥੋਂ ਰਿਮੂਵ ਹੋ ਕੇ ਕੰਪੈਕਟਰ ਤੋਂ ਤੇ ਅਸੀਂ ਬਾਹਰ ਲੈ ਕੇ ਜਾਵਾਂਗੇ। ਇੱਥੇ ਅਲੱਗ-ਅਲੱਗ ਤਰ੍ਹਾਂ ਦਾ ਕੂੜਾ ਹੋਏਗਾ, ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਮਸ਼ੀਨਰੀ ਦੇ ਵਿੱਚ ਫਿੱਟ ਹੋ ਕੇ ਚੱਲ ਜਾਣਾ। ਇਹਦੇ ਵਿੱਚ ਕੋਈ ਸਮੈਲ ਨਹੀਂ ਹੈ, ਫਿਰ ਵੀ ਅਸੀਂ ਇਹਨੂੰ ਹਰਾ ਭਰਾ ਕਰ ਦੇਣਾ। ਅਸੀਂ ਜਿਹੜਾ ਅਹ, ਜਲੰਧਰ ਬਾਈਪਾਸ ਤੋਂ ਸਬਜ਼ੀ ਮੰਡੀ ਬਾਹਰ ਬਣਾਇਆ, ਉਹਦੇ ਆਲੇ ਦੁਆਲੇ ਅਸੀਂ ਬਿਲਕੁਲ ਗ੍ਰੀਨਰੀ ਲਾਤੀ ਹੈ, ਉਹ ਕੰਪੈਕਟਰ ਬਿਲਕੁਲ ਨਜ਼ਰ ਨਹੀਂ ਆ ਰਿਹਾ। ਇੱਥੇ ਵੀ ਅਸੀਂ ਪ- ਵੱਡੇ ਬੂਟੇ ਲਾ ਦਿਆਂਗੇ, ਜਿਹਦੇ ਨਾਲ ਹਰਾ ਭਰਾ ਹੋ ਜਾਊਗਾ ਔਰ ਖੂਬ- ਖੂਬਸੂਰਤ ਹੋ ਜਾਊਗਾ। ਇਸ ਇਲਾਕੇ ਨੂੰ ਬਹੁਤ ਵੱਡੀ ਰਾਹਤ ਮਿਲੇਗੀ।
ਬੱਗਾ ਜੀ, ਤੁਸੀਂ ਰਵਾਇਤੀ ਪਾਰਟੀਆਂ ਦਾ ਜ਼ਿਕਰ ਕੀਤਾ ਕਿ ਰਵਾਇਤੀ ਪਾਰਟੀਆਂ ਲੱਖ ਵਾਲੇ ਸਾਲਾਂ ਦੇ ਵਿੱਚ ਕੰਮ ਲੱਗੀਆਂ ਨੇ, ਪਰ ਜਿਹੜਾ ਅੱਜ ਤੁਸੀਂ ਕੰਪੈਕਟਰ ਦਾ ਉਦਘਾਟਨ ਕੀਤਾ, ਉਹ ਕਹਿੰਦੇ ਸਾਡਾ ਹੀ ਸਕੀਮ ਹੈ, ਅਸੀਂ ਸ਼ੁਰੂਆਤ ਕੀਤੀ ਜੇ ਕਈ ਇਲਾਕਿਆਂ ਦੇ ਵਿੱਚ ਲੱਗੇ ਨੇ, ਉਹ ਉਹਨੂੰ ਉਹੀ ਪ੍ਰੋਜੈਕਟਾਂ ਨੂੰ ਉਦਘਾਟਨ ਜਿਹੜੇ ਕਰ ਰਹੇ ਨੇ।
ਐਕਚੁਅਲੀ ਤੁਹਾਡੀ ਗੱਲ ਬਿਲਕੁਲ ਸਹੀ ਹੈ, ਉਹ ਵਾਜਬ ਕਹਿੰਦੇ ਨੇ, ਸਿਆਣੇ ਨੇ। ਦਸ ਸਾਲ ਅਕਾਲੀ ਦਲ ਨੇ ਕੱਢਤੇ, ਪੰਜ ਸਾਲ ਕਾਂਗਰਸ ਨੇ ਕੱਢ ਦਿੱਤੇ, ਪੰਦਰਾਂ ਸਾਲ ਦਾ ਅਰਸਾ ਕੱਢ ਦਿੱਤਾ। ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਅਹ ਸਾਡੇ ਅਹ ਹਿੰਦੁਸਤਾਨ ਦੇ ਐਕਸ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਉਹਨਾਂ ਨੇ ਇਸ ਦੀ ਸ਼ੁਰੂਆਤ ਕੀਤੀ ਸੀ। ਜੇ ਤੁਸੀਂ ਫੰਡ ਲਾਓਗੇ ਨਹੀਂ, ਜੇ ਤੁਸੀਂ ਉਪਰਾਲਾ ਕਰੋਗੇ ਨਹੀਂ, ਜੇ ਅਸੀਂ ਅੱਜ ਕਰ ਦਿੱਤਾ ਤੇ ਫਿਰ ਦਿੱਕਤ ਕੀ ਹੈ? ਦੇਖੋ ਨਾ, ਮੇਰੀ ਗੱਲ ਸੁਣ, ਜੇ ਅੱਜ ਸਾਡੀ ਸਰਕਾਰ ਨੇ ਹੁਲਾਰਾ ਕਰ ਦਿੱਤਾ, ਸਾਡੀ ਸਰਕਾਰ ਨੇ ਪਹਿਲ ਕਦਮੀ ਕਰਕੇ, ਆਹ ਦੇਖੋ ਨਾ, ਤੁਹਾਡੇ ਸਾਹਮਣੇ ਨਵੀਂ ਬਿਲਡਿੰਗ ਬਣੀ ਖੜੀ ਹੈ, ਕੋਈ ਪੁਰਾਣੀ ਬਿਲਡਿੰਗ ਤਾਂ ਨਹੀਂ ਹੈਗੀ। ਨਵੀਂ ਬਿਲਡਿੰਗ ਹੁਣ ਬਣਾਈ ਹੈ, ਇਹਦੀ ਮਸ਼ੀਨਰੀ ਅਸੀਂ ਪਰਸੋਂ ਮੰਗਾਈ ਹੈ, ਪਰਸੋਂ ਮੰਗਾਈ ਹੈ। ਤੁਸੀਂ ਆਪ, ਤੁਸੀਂ ਮੈਨੂੰ ਕੁਐਸਚਨ ਕਰ ਰਹੇ ਹੋ, ਤੁਸੀਂ ਆਪ ਦੇਖੋ, ਮਸ਼ੀਨਰੀ ਹੁਣ ਨਵੀਂ ਆਈ ਹੈ, ਪੇਮੈਂਟ ਅਸੀਂ ਕਰਨੀ ਹੈ। ਪ੍ਰੋਜੈਕਟ ਨੂੰ ਤੁਸੀਂ ਪੰਦਰਾਂ ਸਾਲ ਨਹੀਂ ਕਰਿਆ।
ਤੁਸੀਂ ਸ਼ਹਿਰ ਦਾ ਜ਼ਿਕਰ ਕੀਤਾ, ਕਈ ਹਲਕਿਆਂ ਦੇ ਵਿੱਚ ਕੰਪੈਕਟਰ ਬੜੇ ਪੁਰਾਣੇ ਲੰਬੇ ਸਮੇਂ ਤੋਂ ਚੱਲ ਰਹੇ ਨੇ।
ਸਰ, ਜੇ ਉਹਨਾਂ ਨਹੀਂ ਉਹਨਾਂ ਲਗਾ ਲਏ, ਉਹਨਾਂ ਦਾ thanks ਹੈ। ਜੇ ਮੇਰੇ ਹਲਕੇ 'ਚ ਨਹੀਂ ਲੱਗਿਆ ਜਾਂ ਪ੍ਰੈਸ਼ਰ ਸਾਹਿਬ ਦੇ ਹਲਕੇ 'ਚ ਨਹੀਂ ਲੱਗੇ, ਅੱਜ ਅਸੀਂ ਲਗਾ ਰਹੇ ਹਾਂ, ਅਸੀਂ ਪਹਿਲ ਕਦਮੀ ਕਰ ਰਹੇ ਹਾਂ, ਲੋਕਾਂ ਦੇ ਨਾਲ ਖੜੇ ਹਾਂ। ਲੋਕਾਂ ਦੇ ਫੰਡ ਦਾ ਪੈਸਾ ਅਸੀਂ ਜਿਹੜਾ ਡੈਡ ਪਿਆ ਸੀ ਲਾ ਕੇ ਤੇ ਲੋਕਾਂ ਦੀ ਸਹੂਲਤ ਦਿੱਤੀ।
ਬੱਗਾ ਜੀ, ਇੱਕ ਤੁਸੀਂ ਸੜਕ ਦਾ ਉਦਘਾਟਨ ਕੀਤਾ ਸੀ ਬੁੱਢੇ ਨਾਲੇ ਦੇ ਨਾਲ, ਉਹਨੂੰ ਲੈ ਕੇ ਵੀ ਬੜਾ ਹੁਣ ਅ, ਜਿਹੜਾ ਕੀਤਾ ਜਾ ਰਿਹਾ, ਕਹਿ ਰਹੇ ਨੇ ਕਿ ਬੁੱਢਾ ਨਾਲਾ ਛੋਟਾ ਕਰ ਦਿੱਤਾ, ਜੇ ਜੇ ਪਿਛਲੇ ਸਾਲ ਵਰਗੇ ਹਾਲਾਤ ਰਹੇ ਤਾਂ ਬਾੜ੍ਹ ਆ।
ਨਹੀਂ ਲੱਗਿਆ ਜਾਂ ਪ੍ਰੈਸ਼ਰ ਸਾਹਿਬ ਦੇ ਹਲਕੇ 'ਚ ਨਹੀਂ ਲੱਗੇ, ਅੱਜ ਅਸੀਂ ਲਗਾ ਰਹੇ ਹਾਂ, ਅਸੀਂ ਪਹਿਲ ਕਦਮੀ ਕਰ ਰਹੇ ਹਾਂ, ਲੋਕਾਂ ਦੇ ਨਾਲ ਖੜੇ ਹਾਂ। ਲੋਕਾਂ ਦੇ ਫੰਡ ਦਾ ਪੈਸਾ ਅਸੀਂ ਜਿਹੜਾ ਡੈਡ ਪਿਆ ਸੀ ਲਾ ਕੇ ਤੇ ਲੋਕਾਂ ਦੀ ਸਹੂਲਤ ਦਿੱਤੀ।
ਬੱਗਾ ਜੀ, ਇੱਕ ਤੁਸੀਂ ਸੜਕ ਦਾ ਉਦਘਾਟਨ ਕੀਤਾ ਸੀ ਬੁੱਢੇ ਨਾਲੇ ਦੇ ਨਾਲ, ਉਹਨੂੰ ਲੈ ਕੇ ਵੀ ਬੜਾ ਹੁਣ ਅ, ਜਿਹੜਾ ਕੀਤਾ ਜਾ ਰਿਹਾ, ਕਹਿ ਰਹੇ ਨੇ ਕਿ ਬੁੱਢਾ ਨਾਲਾ ਛੋਟਾ ਕਰ ਦਿੱਤਾ, ਜੇ ਜੇ ਪਿਛਲੇ ਸਾਲ ਵਰਗੇ ਹਾਲਾਤ ਰਹੇ ਤਾਂ ਬਾੜ੍ਹ ਆਏਗੀ, ਸ਼ਿਕਾਇਤਾਂ ਵੀ ਹੋ ਰਹੀਆਂ ਵਾ।
ਹਾਂ, ਮੈਨੂੰ ਲੱਗਿਆ ਸੀ ਪਤਾ ਕੁਝ ਲੋਕਾਂ ਨੇ ਇਤਰਾਜ਼ ਕੀਤਾ ਸੀਗਾ, ਪਰ ਮੈਂ ਉਹਨਾਂ ਨੂੰ ਦੱਸਣਾ ਚਾਹਾਂਗਾ, ਜੇ ਅਹ ਜਿਵੇਂ ਕਹਿੰਦਾ ਵੀ ਨਕਲ ਵੀ ਅਕਲ ਦੇ ਨਾਲ ਵੱਜਦੀ ਹੈ। ਜੇ ਆਪਾਂ ਦੇਖ ਕੇ ਚੀਜ਼ ਨੂੰ ਕਹਿ ਦਈਏ ਵੀ ਹੋਏ ਹੋਏ ਆ ਕੀ ਹੋ ਗਿਆ, ਪਹਿਲਾਂ ਪ੍ਰੋਜੈਕਟ ਨੂੰ ਦੇਖੋ, ਪ੍ਰੋਜੈਕਟ 'ਚ ਹੈਗੀ ਹੈ। ਅਸੀਂ ਬਿਲਕੁਲ ਦਰਿਆ ਨੂੰ ਟਾਈਟ ਨਹੀਂ ਕਰਾਂਗੇ, ਅਸੀਂ ਮਸ਼ੀਨਾਂ ਲਾ ਕੇ ਉਹਨੂੰ ਪੱਧਰ ਕਰ ਰਹੇ ਹਾਂ, ਉਹਦੇ ਨਾਲ ਦੀਵਾਰ ਬਣਨੀ ਹੈ। ਉੱਥੇ ਦੀਵਾਰ ਚੱਕ ਕੇ ਉੱਪਰ ਜਾਏਗੀ। ਉਹ ਜਿਹੜਾ ਦਰਿਆ ਦੇਖ ਰਿਹਾ ਨਾ ਵੀ ਇੱਥੇ ਮਿੱਟੀ ਪੈ ਗਈ ਜੀ, ਮਿੱਟੀ ਪੈਣਾ ਦਰਿਆ ਛੋਟਾ ਹੋ ਗਿਆ, ਮਿੱਟੀ ਚੱਕ ਚੱਕ ਦੇਣੀ ਅਸੀਂ, ਸਾਫ਼ ਕਰਨਾ ਉਹਨੂੰ। ਅਸੀਂ ਬਿਲਕੁਲ ਦੀਵਾਰ ਬਿਲਕੁਲ ਨਾਲ ਲੈ ਕੇ ਜਾਵਾਂਗੇ। ਦਰਿਆ ਦੀ ਸਟਰੈਂਥ ਜਿਹੜੀ ਹੈਗੀ ਉਹੀ ਰਹੇਗੀ। ਜਿੱਥੇ ਜਿੱਥੇ ਸਾਨੂੰ ਦਿੱਕਤ ਆਏਗੀ, ਜਗ੍ਹਾ ਘੱਟ ਹੈ, ਅਸੀਂ ਬਿਲਕੁਲ ਉੱਥੇ ਪੁਲੀ ਪੁਲੀ ਦਾ ਕੰਮ ਕਰਾਂਗੇ। ਉੱਥੇ ਪਾਇਲਿੰਗ ਕਰਕੇ ਪਿੱਲਰ ਬਣਾ ਕੇ ਉਹਦੇ ਉੱਪਰ ਸੜਕ ਬਣਾਵਾਂਗੇ। ਲੋਕਾਂ ਨੂੰ ਸਟਰਕਚਰ ਜਿਹੜਾ ਨਜ਼ਰ ਆਏਗਾ ਨਾ, ਛੇ ਮਹੀਨੇ ਬਾਅਦ ਤੁਸੀਂ ਦੇਖੋਗੇ ਕਿ ਸੜਕ ਬਣੀ ਹੋਈ ਹੈ। ਅਸੀਂ ਦਰਿਆ ਨੂੰ ਛੋਟਾ ਨਹੀਂ ਕਰ ਰਹੇ। ਤੁਹਾਡੇ ਮਾਧਿਅਮ ਤੇ ਮੈਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ, ਦਰਿਆ ਬਿਲਕੁਲ ਛੋਟਾ ਨਹੀਂ ਹੋਏਗਾ।
ਉਹਦੇ ਵਿੱਚ ਅਸੀਂ ਦਰਿਆ ਦੇ ਵਿੱਚ ਪਾਈਲਿੰਗ ਕਰਕੇ, ਪਿੱਲਰ ਖੜੇ ਕਰਕੇ, ਦਰਿਆ ਨੀਚੇ ਉਦਾਂ ਹੀ ਚੱਲੇਗਾ, ਉਹਦੇ ਉੱਪਰ ਪੁਲੀ ਦਾ ਕੰਮ ਕਰਦੇ ਹਾਂ।
ਕਹਿੰਦੇ ਕਹਿੰਦੇ ਅਤੀ ਅਤੀਕਰਮਣ।
ਪਹਿਲੀਆਂ ਸਰਕਾਰਾਂ ਕਿਆ ਵਾਅਦੇ ਹੀ ਕਰਦੇ ਰਹਿ ਜਾਂਦੀਆਂ ਸੀਗੀਆਂ, ਫਿਰ ਕਹਿ ਦਿੰਦੀਆਂ ਸੀ ਫੰਡ ਨਹੀਂ, ਤੇ ਤੁਹਾਡੇ ਕੋਲ ਕਿਹੜੀ ਜਾਦੂ ਦੀ ਛੜੀ ਆ ਗਈ ਕਿ ਆਉਂਦੇ ਸਾਰ ਕੰਮ ਹੋ ਰਹੇ?
ਨਹੀਂ, ਜਾਦੂ ਦੀ ਛੜੀ ਨਹੀਂ ਹੈ। ਦੇਖੋ, ਮੇਰੀ ਗੱਲ ਸੁਣੋ, ਜਦੋਂ ਇੱਕ ਗੱਡੀ ਦੇ ਦੋ ਪਹੀਏ ਹੁੰਦੇ ਨੇ, ਦੋਨੋਂ ਪਹੀਏ ਕਾਮਯਾਬ ਨੇ, ਸਾਡੇ ਕਮਿਸ਼ਨਰ ਵੀ ਕਾਮਯਾਬ ਨੇ, ਸਾਡੇ ਐਮਐਲਏ ਸਾਹਿਬਾਨ ਵੀ ਕਾਮਯਾਬ ਨੇ, ਰਲ ਕੇ ਕੰਮ ਕਰ ਰਹੇ ਆ। ਦੇਖੋ, ਤਾਲਮੇਲ ਹੋਣਾ ਜ਼ਰੂਰੀ ਹੈ। ਜੇ ਤਾਲਮੇਲ ਨਹੀਂ ਹੋਏਗਾ ਤੇ ਨੈਚੁਰਲੀ ਕੰਮ ਨਹੀਂ ਹੁੰਦੇ। ਹੁਣ ਦੇਖੋ, ਤੁਸੀਂ ਸੜਕ ਦਾ ਕੰਮ ਕੀਤਾ, ਤਾਂ ਵੀ ਕਮਿਸ਼ਨਰ ਸਾਹਿਬ ਮੇਰੇ ਨਾਲ ਸੀਗੇ। ਜੇ ਪੁਲ ਦਾ ਕੰਮ ਕੀਤਾ ਤਾਂ ਵੀ ਕਮਿਸ਼ਨਰ ਸਾਹਿਬ ਨੇ ਮੇਰੇ ਨਾਲ ਸੀ, ਕੰਪੈਕਟਰ ਦਾ ਵੀ ਕਮਿਸ਼ਨਰ ਸਾਹਿਬ ਮੇਰੇ ਨਾਲ ਨੇ। ਅਸੀਂ ਰਲ ਕੇ ਕੰਮ ਕਰਦੇ ਹਾਂ, ਪ੍ਰੈਕਟੀਕਲੀ ਕੰਮ ਕਰਦੇ ਹਾਂ।
ਪਹਿਲਾਂ ਵਾਅਦੇ ਹੀ ਹੁੰਦੇ ਸੀ ਤੇ ਹੁਣ ਕਹਿਣ ਲੱਗੇ ਪਬਲਿਕ ਵੀ ਕਹਿੰਦੀ ਕੁਝ ਕੰਮ ਹੋ ਰਿਹਾ।
ਦੇਖੋ, ਮੈਂ ਹੁਣ ਤੁਸੀਂ ਤੁਸੀਂ ਆਪਣੀ ਗੱਲ ਦਾ ਆਪ ਜਵਾਬ ਦੇਈ ਜਾਂਦੇ, ਵਾਅਦੇ ਹੀ ਹੁੰਦੇ ਸੀ। ਮੈਂ ਦੱਸਦਾ, ਮੈਂ ਪੰਦਰਾਂ ਸਾਲ ਤੋਂ ਮੈਂ ਲੰਬਾ ਗਿਆ ਹੀ ਨਹੀਂ। ਪੰਦਰਾਂ ਸਾਲ ਦਾ ਅਰਸਾ, ਦਸ ਸਾਲ ਅਕਾਲੀ ਦਲ ਬੀਜੇਪੀ ਦੇ, ਪੰਜ ਸਾਲ ਕਾਂਗਰਸ ਦੇ। ਜਿਵੇਂ ਆਪਣਾ ਭਾਈ ਸਾਹਿਬ ਨੇ ਦੱਸਿਆ ਕਿ ਕਿ ਪਿਛਲੇ ਦਿਨਾਂ ਚਰਚਾ ਹੋ ਰਹੀ ਸੀ, ਉੱਥੇ ਆ ਹੋ ਰਿਹਾ, ਉੱਥੇ ਆ ਰਿਹਾ, ਬਿਲਕੁਲ ਉਹਨਾਂ ਦਾ ਹੱਕ ਬਣਦਾ ਚਰਚਾ ਕਰਨਾ। ਕੋਈ ਨਾ ਕੋਈ ਪਲੇਟਫਾਰਮ ਬੋਲਣ ਜੋਗਾ ਕੋਈ ਨਹੀਂ ਹੈ। ਪਲੇਟਫਾਰਮ ਇੱਕੋ ਹੀ, ਡਿਵੈਲਪਮੈਂਟ, ਉਹ ਸਾਡੇ ਕੋਲ ਹੈ, ਅਸੀਂ ਕਰਕੇ ਦਿਖਾ ਰਹੇ ਹਾਂ। ਹਿਸਟਰੀ 'ਚ ਤੁਸੀਂ ਉਹਨਾਂ ਨੂੰ ਪੁੱਛੋ ਸਹੀ, ਤੁਸੀਂ ਪੰਦਰਾਂ ਸਾਲ 'ਚ ਕਰ ਕੀ ਗਏ ਹੋ? ਜੇ ਅਸੀਂ ਡੇਢ ਸਾਲ 'ਚ ਕਰ ਦਿੱਤਾ ਤੇ ਫਿਰ ਤਕਲੀਫ ਕਾਹਦੀ ਹੈ ਯਾਰ? ਕੁਛ ਹੋਣਾ ਚਾਹੀਦਾ। ਲੋਕਾਂ ਦੇ ਕੰਮਾਂ ਦੇ ਪੈਸੇ ਨੂੰ ਯੂਟਿਲਾਈਜ਼ ਕਰ ਰਹੇ ਹਾਂ ਲੋਕਾਂ ਦੀ। ਜੇ ਕੋਈ ਸੈਂਟਰ ਦੀ ਸਕੀਮਾਂ ਵੀ ਨੇ, ਮੈਨੂੰ ਵੀ ਪਤਾ ਲੱਗਾ ਕਿ ਕਹਿੰਦੇ ਸੈਂਟਰ ਦੀ ਸਕੀਮ ਹੈ, ਬਿਲਕੁਲ ਦੋ ਸੌ ਇੱਕ ਪਰਸੈਂਟ ਸੈਂਟਰ ਦੀ ਸਕੀਮ ਹੈ ਔਰ ਪੰਜਾਹ ਪੈਸੇ ਪੰਜਾਬ ਸਰਕਾਰ ਦੇ ਨੇ। ਜੇ ਅੱਜ ਕਰੋੜ ਰੁਪਏ ਲੱਗੇਗਾ ਤੇ ਪੰਜਾਹ ਲੱਖ ਰੁਪਈਆ ਪੰਜਾਬ ਸਰਕਾਰ ਦਾ ਹੈ। ਅਸੀਂ ਇਕੱਠੇ ਰਲ ਕੇ ਜੁਆਇੰਟ ਕੰਮ ਕਰ ਰਹੇ ਹਾਂ। ਜੇ ਉੱਥੇ ਕੋਈ ਸੈਂਟਰੀ ਸਕੀਮ ਆਉਂਦੀ ਹੈ, ਆਏਗੀ ਤੇ ਲੋਕ, ਹਾਲੇ ਤਾਂ ਮੋਦੀ ਸਾਹਿਬ ਦੀ ਸਰਕਾਰ ਇਤਰਾਜ਼ ਕਰ ਰਹੀ ਸੀ, ਸਟੇਟਾਂ ਲਾਉਂਦੀਆਂ ਨਹੀਂ ਪੈਸੇ, ਅਸੀਂ ਲਾ ਰਹੇ ਹਾਂ। ਅਸੀਂ ਤਾਂ ਜੇ ਉਹਨਾਂ ਦਾ ਯੋਗਦਾਨ ਹੈਗਾ ਵਿੱਚ ਕੁਛ ਤਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ। ਅਸੀਂ ਉਹਨਾਂ ਦਾ ਜਿਵੇਂ ਕਹਿੰਦੇ ਲੈਪਸ ਨਹੀਂ ਕਰਦੇ। ਮੇਰਾ ਪੁੱਲ ਬਣ ਰਿਹਾ, ਮੇਰੇ ਪਰਸੋਂ ਸਾਡੀ ਮੀਟਿੰਗ ਸੀ, ਕਮਿਸ਼ਨਰ ਵੀ ਸੀਗੇ ਉੱਥੇ ਚੰਡੀਗੜ੍ਹ, ਤੇ ਸਾਡਾ ਟਾਈਮ ਬਾਉਂਡ ਹੈ ਕਿ ਇੰਨੇ ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਕੰਮ ਕੰਪਲੀਟ ਕਰਨੇ ਆ। ਔਰ ਤੁਹਾਨੂੰ ਖੁਸ਼ੀ ਦੀ ਗੱਲ ਦੱਸਾਂ ਕਿ ਕਮਿਸ਼ਨਰ ਸਾਹਿਬ ਨੇ ਕੱਲ੍ਹ ਪੁਲੀ ਵੀ ਪਾ ਦਿੱਤੀ ਹੈ ਨੀਚੇ, ਅੱਛਾ ਇੱਥੇ ਖੜੇ ਆ ਨਾ, ਇਹ ਸਿੱਧਾ ਸਲੇਮ ਟਾਬਰੀ ਤੋਂ ਨਿਕਲ ਕੇ ਜਲੰਧਰ ਬਾਈਪਾਸ ਚੌਂਕ ਨੂੰ ਸੋਹਣੀ ਮੱਲੇ ਜੋੜਤਾ। ਇਹ ਪੁਲੀ ਵੀ ਸਾਡੀ ਪਾਸ ਹੋ ਗਈ, ਪਾਸ ਹੋ ਕੇ ਅਸੀਂ ਵੀ ਇਹਦਾ ਕੰਮ ਚਾਲੂ ਕਰਾਉਣਾ।
ਲੋਕਾਂ ਦੇ ਲੜੀਵਾਰ ਕੰਮ ਇਦਾਂ ਹੀ ਚੱਲਦੇ ਰਹਿਣਗੇ।
ਬਿਲਕੁਲ, ਸਾਰੀ ਡਿਵੈਲਪਮੈਂਟ ਦੀ ਹੋਏਗੀ, ਦੱਬ ਕੇ ਹੋਏਗੀ।
ਠੀਕ
ਇੱਕ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਇਹ ਸ਼ਹਿਰ ਦੇ ਵਿੱਚ ਕੰਮ ਹੋ ਰਿਹਾ।
ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਜੀ।
ਜੀ ਸਰ, ਕੀ ਕਹਿਣਾ ਚਾਹੋਗੇ ਅੱਜ?
ਬਿਲਕੁਲ, ਅੱਜ ਸਾਡੇ ਕੰਪੈਕਟਰ ਸਟੇਸ਼ਨ ਜਿਹੜਾ ਹੈ ਬੰਨਾ ਸਿੰਘ ਚੌਂਕ ਦੇ ਵਿੱਚ, ਇਹਦਾ ਉਦਘਾਟਨ ਮਾਨਯੋਗ ਐਮਐਲਏ ਸ਼੍ਰੀ ਮਦਨ ਲਾਲ ਬੱਗਾ ਜੀ ਉਹਨਾਂ ਵੱਲੋਂ ਨਾਰਥ ਹਲਕੇ ਵਿੱਚ ਕੀਤਾ ਗਿਆ। ਇਹਨਾਂ ਦੇ ਹਲਕੇ ਵਿੱਚ ਦੋ ਇਹੋ ਜਿਹੇ ਕੰਪੈਕਟਰ ਟ੍ਰਾਂਸਫਰ ਸਟੇਸ਼ਨ ਬਣੇ ਨੇ। ਇਹਦਾ ਮੁੱਖ ਤੌਰ ਤੇ ਜਿਹੜਾ ਅ, ਫਾਇਦਾ ਇਹ ਹੋਏਗਾ ਕਿ ਅੱਜ ਦੀ ਡੇਟ ਦੇ ਵਿੱਚ ਜਿਹੜੇ ਸਾਡੇ ਸੈਕੰਡਰੀ ਪੁਆਇੰਟਸ ਬਣੇ ਹੋਏ ਨੇ, ਜਿੱਥੇ ਸਾਡੇ ਘਰਾਂ ਤੋਂ ਰੈਗ ਪਿਕਰਸ ਕੂੜਾ ਚੁੱਕ ਕੇ ਲਿਆ ਕੇ ਉੱਥੇ ਢੇਰੀ ਕਰਦੇ ਔਰ ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਗੱਡੀਆਂ, ਅ, ਸਾਡਾ ਠੇਕੇਦਾਰ ਹੈ ਉੱਥੋਂ ਚੁੱਕ ਕੇ ਜੇਸੀਬੀ ਔਰ ਟਿੱਪਰਾਂ ਦੇ ਨਾਲ ਉਹ ਡੰਪ ਤੇ ਲੈ ਕੇ ਜਾਂਦਾ। ਉਹ ਜਿਹੜਾ ਮਤਲਬ ਮਾੜਾ ਸੀਨ ਜਿਹੜਾ ਦਿਖਦਾ ਸੀ ਲੋਕਾਂ ਨੂੰ, ਕਿਉਂਕਿ ਸਵੇਰੇ ਉਹ ਸੁੱਟਣਾ ਸ਼ੁਰੂ ਕਰਦੇ ਸੀ, ਦੁਪਹਿਰ ਤੱਕ ਸੁੱਟਣਾ ਸ਼ੁਰੂ ਕਰਦੇ ਉੱਤੇ, ਔਰ ਉਹ ਅੱਧਾ ਦਿਨ ਜਿਹੜਾ ਬੀਤ ਜਾਂਦਾ ਸੀ ਔਰ ਕੂੜਾ ਨਹੀਂ ਕਲੀਅਰ ਹੁੰਦਾ ਸੀ। ਉਹ ਚੀਜ਼ ਤੋਂ ਨਿਜਾਤ ਮਿਲੇਗੀ, ਕਿਉਂਕਿ ਹੁਣ ਰੈਗ ਪਿਕਰਸ ਜਿਹੜੇ ਨੇ ਉਹ ਆਪਣੀ ਰੇਹੜੀਆਂ ਲੈ ਕੇ ਸਿੱਧੀਆਂ ਇੱਥੇ ਲੈ ਕੇ ਆਉਣਗੇ। ਔਰ ਅ, ਗਿੱਲਾ ਸੁੱਕਾ ਕੂੜਾ ਤੁਸੀਂ ਦੇਖਿਆ, ਹਰੇ ਰੰਗ ਦਾ ਜਿਹੜਾ ਉਹ ਗਿੱਲਾ ਕੂੜੇ ਲਈ ਹੈ, ਨੀਲਾ ਜਿਹੜਾ ਉਹ ਸੁ- ਸੁੱਕੇ ਕੂੜੇ ਲਈ ਹੈ, ਅ, ਸੁੱਕੇ ਕੂੜੇ ਲਈ ਹੈ। ਔਰ ਕਾ- ਪਿੱਛੇ ਤੁਸੀਂ ਹੁੱਕ ਲੋਡਰ ਦੇਖ ਲਿਆ, ਗੱਡੀ ਲੱਗੀ ਹੋਈ ਹੈ। ਸੋ ਇਹਦੇ ਵਿੱਚ ਅ, ਬਹੁਤ ਵੱਡੀ ਕਪੈਸਿਟੀ ਵਿੱਚ ਜਿਹੜਾ ਕੂੜਾ ਕੰਪਰੈਸ ਹੋ ਕੇ, ਕੰਪੈਕਟ ਕਰਕੇ ਅਸੀਂ ਇਹ ਡੰਪ ਤੇ ਭੇਜਾਂਗੇ। ਔਰ ਇਹੋ ਜਿਹੇ ਬਾਈ ਸਟੇਸ਼ਨ ਜਿਹੜੇ ਨੇ ਉਹ ਇਸ ਪ੍ਰੋਜੈਕਟ ਦੇ ਵਿੱਚ ਬਣ ਰਹੇ ਨੇ, ਅ, ਵੀਹ ਬਣ ਚੁੱਕੇ ਨੇ ਔਰ ਉਹਨਾਂ ਦੇ ਬਿਜਲੀ ਦੇ ਕਨੈਕਸ਼ਨ ਵਗੈਰਾ ਵੀ ਰਿਲੀਜ਼ ਹੋ ਚੁੱਕੇ ਨੇ ਔਰ ਸਾਰੇ ਹੀ ਸ਼ਹਿਰ ਦੇ ਵਿੱਚ ਜ਼ੋਨ, ਸਾਰੇ ਚਾਰਾਂ ਜ਼ੋਨਾਂ ਵਿੱਚ ਇਹ ਬਣੇ ਨੇ। ਇਸ ਤੋਂ ਪਹਿਲਾਂ ਗਿਆਰਾਂ ਕੰਪੈਕਟਰ ਸਟੇਸ਼ਨ ਜਿਹੜੇ ਸੀ ਉਹ ਅ, ਗਲਾਡਾ ਔਰ ਇੰਪਰੂਵਮੈਂਟਸ ਦੇ ਏਰੀਆ 'ਚ ਟੋਟਲ ਬਣੇ ਸੀ। ਸੋ ਟੋਟਲ ਮਿਲਾ ਕੇ ਤੇਤੀ ਕੰਪੈਕਟਰ ਸਟੇਸ਼ਨ ਹੋ ਜਾਣਗੇ, ਜਿਹਦੇ ਨਾਲ ਸੰਤਾਲੀ ਸਾਡੇ ਬਹੁਤ ਵੱਡੇ ਗਾਰਬੇਜ ਵਲਨਰੇਬਲ ਪੁਆਇੰਟਸ ਜਿਹੜੇ ਉਹ ਟੋਟਲੀ ਰਿਮੂਵ ਹੋ ਜਾਣਗੇ ਔਰ ਕੂੜਾ ਇੱਥੋਂ ਸਿੱਧਾ ਜਿਹੜਾ ਹੈ ਉਹ ਡੰਪ ਤੇ ਜਾਏਗਾ।
ਕਮਿਸ਼ਨਰ ਸਾਹਿਬ, ਇੱਕ ਸੀਲਾਂ ਕੀਤੀਆਂ ਸੀ ਦੁਕਾਨਾਂ ਨੂੰ, ਪਹਿਲਾਂ ਐਮਐਲਏ ਸਾਹਿਬ ਵੱਲੋਂ ਖੁਦ ਤੋੜੀਆਂ ਗਈਆਂ, ਹੁਣ ਸੀ ਜ਼ੋਨ ਦੇ ਵਿੱਚ ਜਿਹੜੀਆਂ ਦੁਕਾਨਾਂ ਨੂੰ ਕੀਤਾ ਸੀ, ਉਹ ਵੀ ਲੋਕਾਂ ਨੇ ਖੋਲ ਦਿੱਤੀਆਂ, ਉਹਨੂੰ ਲੈ ਕੇ ਕੀ ਤੁਹਾਡਾ?
ਬਿਲਕੁਲ ਜੀ, ਮੈਂ ਅੱਜ ਰਿਪੋਰਟ ਮੰਗਾਈ ਹੈ, ਅਸੀਂ ਬਿਲਕੁਲ ਐਫ ਆਈ ਆਰ ਕਰਾਂਗੇ ਜਿਹੜੇ ਲੋਕਾਂ ਨੇ ਸੀਲਾਂ ਤੋੜੀਆਂ। ਇਹੋ ਜਿਹੇ ਅਸੀਂ ਬਿਲਕੁਲ ਨਹੀਂ ਕਰਨ ਦੇਵਾਂਗੇ। ਅਹ ਜਿਹੜਾ ਉਸ ਤੋਂ ਪਹਿਲਾਂ ਮਾਡਲ ਟਾਊਨ ਦੇ ਵਿੱਚ ਹੋਇਆ ਸੀ, ਉਹਦੇ ਵਿੱਚ ਵੀ ਅਸੀਂ ਵੈਰੀਫਾਈ ਕਰ ਲਿਆ, ਉਹਦੇ ਛੇ ਸੱਤ ਦੁਕਾਨਾਂ ਜਿਹੜੀਆਂ, ਛੇ ਸੱਤ ਬਿਲਡਿੰਗ ਨਵੀਆਂ ਬਣ ਰਹੀਆਂ ਸੀ, ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀਆਂ ਐਫ ਆਈ ਆਰ ਕਰਾਂਗੇ। ਜਿਹੜੀ ਪੁਰਾਣੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ, ਕਿਉਂਕਿ ਉਹਦੇ ਆਲਰੇਡੀ ਇੱਕ ਮਤਾ ਪਿਆ ਹੋਇਆ ਜਿਹੜਾ ਅੰਡਰ ਗਵਰਨਮੈਂਟ ਦੇ ਕੰਸੀਡਰੇਸ਼ਨ ਆ, ਪਰ ਜਦੋਂ ਤੱਕ ਉਹ ਮਤਾ ਪਾਸ ਨਹੀਂ ਹੁੰਦਾ ਉਦੋਂ ਤੱਕ ਕਿਸੇ ਨੂੰ ਕੋਈ ਇਖਤਿਆਰ ਨਹੀਂ ਨਵੀਂ ਦੁਕਾਨ ਬਣਾਉਣ ਦਾ।
ਐਮਐਲਏ ਐਮਐਲਏ ਵੱਲੋਂ ਸੀਲ ਤੋੜੀ ਗਈ ਸੀ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਊਗੀ ਕਿ ਜਿਹੜੇ ਆਮ ਲੋਕਾਂ ਦੇ ਉੱਤੇ ਕਾਰਵਾਈ?
ਅਹ ਬਿਲਕੁਲ ਜੀ, ਮੇਰੇ ਮੇਰੇ ਸਟਾਫ ਵੱਲੋਂ ਜੋ ਰਿਪੋਰਟ ਆਏਗੀ ਉਸ ਹਿਸਾਬ ਨਾਲ ਅਸੀਂ ਕਰ
ਸਰ, ਕਿਹੜੀ ਜਗ੍ਹਾ, ਕਾਫੀ ਜਗ੍ਹਾ ਹਜੇ ਰਹਿੰਦੇ ਕੂੜੇ ਦੇ ਡੰਪ, ਉਹਨਾਂ ਨੂੰ ਕਦ ਤੱਕ ਕੀਤਾ ਜਾਏਗਾ?
ਅਹ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਬਾਈ ਟੋਟਲ ਸਟੇਸ਼ਨ ਜਿਹੜੇ ਨੇ, ਇਹ ਬਾਈ ਸਟੇਸ਼ਨ ਜਿਹੜੇ ਨੇ, ਇਹ ਅਹ, ਜਿਹੜੀ ਦੀ ਡਿਲੀਵਰੀ ਹੋ ਰਹੀ ਹੈ ਮਸ਼ੀਨਰੀ ਦੀ, ਉਹ ਤਕਰੀਬਨ ਇਕੱਤੀ ਮਾਰਚ ਤੱਕ ਸਾਡੀ ਸਾਰੀ, ਅਹ, ਮੇਰੀ ਕੋਸ਼ਿਸ਼ ਹੈ ਕਿ ਫਰਵਰੀ ਦੇ ਮਹੀਨੇ 'ਚ ਹੀ ਖਤਮ।